Colonel Bath ਕੁੱਟਮਾਰ ਮਾਮਲੇ 'ਚ ਅੱਜ ਮੁੜ ਤੋਂ patiala ਜਾਵੇਗੀ ਐਸਆਈਟੀ। ਐਸਆਈਟੀ ਨੇ ਮਾਮਲੇ ਦੇ ਨਾਲ ਸੰਬੰਧਿਤ ਸਾਰੇ ਲੋਕਾਂ ਨੂੰ ਸੱਦਿਆ ਹੈ, ਬੁਲਾਇਆ ਹੈ। ਗਵਾਹਾਂ ਤੇ ਪੁਲਿਸ ਮੁਲਾਜ਼ਮਾਂ ਤੋਂ ਪੁੱਛਗਿੱਛ ਐਸਆਈਟੀ ਦੇ ਵੱਲੋਂ ਕੀਤੀ ਜਾ ਸਕਦੀ ਹੈ। ਇੱਕ ਦਿਨ ਪਹਿਲਾਂ ਵੀ patiala ਆਏ ਸਨ ਐਸਆਈਟੀ ਦੇ ਮੈਂਬਰਸ, ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਐਸਆਈਟੀ ਨੇ ਉਸ ਥਾਂ ਦਾ ਵੀ ਜਾਇਜ਼ਾ ਲਿਆ ਸੀ, ਦੌਰਾ ਕੀਤਾ ਸੀ ਜਿੱਥੇ ਕਿ ਪੂਰੀ ਘਟਨਾ ਵਾਪਰੀ ਸੀ। ਮਾਮਲੇ ਨੂੰ ਲੈ ਕੇ ਐਸਆਈਟੀ ਲੋਕਾਂ ਤੋਂ ਵੀ ਮਦਦ ਮੰਗ ਰਹੀ ਹੈ ਕਿ ਕਿਸੇ ਜੇ ਕਿਸੇ ਕੋਲ ਵੀ ਕੋਈ ਵੀ ਜਾਣਕਾਰੀ ਹੋਈ ਤਾਂ ਸਾਂਝੀ ਕੀਤੀ ਜਾਏ। ਇਸ ਵਾਸਤੇ ਐਸਆਈਟੀ ਨੇ ਇੱਕ ਨੰਬਰ ਵੀ ਜਾਰੀ ਕੀਤਾ ਹੈ, seven five zero eight three double zero three four two। Colonel Bath ਮਾਮਲੇ 'ਚ ਸੀਸੀਟੀਵੀ ਫੁਟੇਜ ਦੀ ਵੀ ਜਾਂਚ ਕਰਵਾਈ ਜਾ ਰਹੀ ਹੈ। patiala 'ਚ ਕਰਨਲ ਪੁਸ਼ਪਿੰਦਰ ਬਾਠ ਤੇ ਉਹਨਾਂ ਦੇ ਬੇਟੇ ਨਾਲ ਪੁਲਿਸ ਕਰਮੀਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀ। ਕਰਨਲ ਬਾਠ ਦੀ ਪਤਨੀ ਨੇ ਕਾਰਵਾਈ ਨਾ ਹੋਣ ਦੇ ਇਲਜ਼ਾਮ, ਐਲੀਗੇਸ਼ਨਸ ਲਗਾਏ ਨੇ ਤੇ ਇਨਸਾਫ ਮਿਲਣਾ ਦਿਖਾਈ ਨਹੀਂ ਦੇ ਰਿਹਾ। Mrs. ਬਾਠ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿਉਂਕਿ ਇਕੱਤੀ ਮਾਰਚ ਨੂੰ Mrs. ਬਾਠ ਨੇ ਸੀਐਮ ਭਗਵੰਤ ਮਾਨ ਨਾਲ ਮੁਲਾਕਾਤ ਕੀਤੀ ਸੀ। Mrs. ਬਾਠ ਨੇ ਕਿਹਾ ਹੈ ਕਿ ਸੀਐਮ ਨੇ ਭਰੋਸਾ ਦਿੱਤਾ ਹੈ ਪਰ ਕੁਝ ਵੀ ਨਹੀਂ ਹੋਇਆ। ਸੀਐਮ ਦੇ ਵੱਲੋਂ ਦਿੱਤਾ ਭਰੋਸਾ ਟੁੱਟਦਾ ਮੈਨੂੰ ਨਜ਼ਰ ਆ ਰਿਹਾ ਹੈ।
ਮੈਂ ਬਹੁਤ ਹੀ ਕੱਲ ਮੈਂ ਵੀਹ ਦਿਨਾਂ ਬਾਅਦ ਮੈਨੂੰ ਇੱਕ ਜਿਸ ਨੂੰ ਕਹਿੰਦੇ ਨੇ ਹੋਪ ਦਿਖੀ ਸੀਗੀ, ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਹਾ ਸੀ, ਬੱਚਾ ਤੈਨੂੰ ਜਸਟਿਸ ਮਿਲੇਗਾ। ਹੋਰ ਉਹਨਾਂ ਨੇ ਆਪਣੇ ਓਐਸਡੀ ਨੂੰ ਕਿਹਾ ਸੀਗਾ ਕਿ ਛੇ ਵਜੇ ਮੈਡਮ ਨੂੰ ਤੁਸੀਂ ਫੋਨ ਕਰਕੇ ਅਪਡੇਟ ਦੇਣਾ ਹੈ। ਹੋਰ ਮੈਨੂੰ ਕਿਹਾ ਸੀ ਤੁਹਾਨੂੰ ਇਨਸਾਫ ਮਿਲੇਗਾ, ਤੁਸੀਂ ਦੇਸ਼ ਦੀ ਬੇਟੀ ਨਹੀਂ ਮੇਰੀ ਵੀ ਬੇਟੀ ਹੋ, ਤੁਹਾਨੂੰ ਇਨਸਾਫ ਮਿਲੇਗਾ। ਬਟ ਉਹ ਇਨਸਾਫ ਮੈਨੂੰ ਫੇਰ ਅੱਜ ਭਟਕਦਾ ਹੋਇਆ ਨਜ਼ਰ ਆ ਰਿਹਾ। ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜ਼ਿਸ਼ ਰਚ ਕੇ ਐਫ ਆਈ ਆਰ ਗਲਤ ਕਰਾਈ, ਸਸਪੈਂਸ਼ਨ ਗਲਤ ਕੀਤੀ, ਫਿਰ ਬਾਅਦ ਵਿੱਚ ਨਾਮ ਐਡ ਕੀਤੇ, ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇਡੀ। ਮੈਨੂੰ ਕਿਉਂ ਇੱਦਾਂ ਲੱਗ ਰਿਹਾ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਗੇਮ ਖੇਡ ਰਹੀ। ਮਾਨ ਸਾਹਿਬ, ਤੁਸੀਂ ਇੱਕ ਬੇਟੀ ਜਿਸ ਨੂੰ ਕੱਲ ਮੋੜਿਆ ਸੀ, ਕਿਹਾ ਕਿ ਤੁਹਾਨੂੰ ਜਸਟਿਸ ਮਿਲੇਗਾ, ਅੱਜ ਪੂਰੇ ਦੇਸ਼ ਤੇ ਪੰਜਾਬ ਦੀ ਬੇਟੀਆਂ, ਨੂੰਹਾਂ ਤੇ ਭੈਣਾਂ ਤੇ ਧੀਆਂ ਤੁਹਾਡੇ ਇਨਸਾਫ ਦਾ ਇੰਤਜ਼ਾਰ ਕਰ ਰਹੀਆਂ। ਹੋਰ ਤੁਸੀਂ ਇੱਕ ਵਾਰੀ ਵੀ ਮੈਨੂੰ ਉਸ ਤੋਂ ਬਾਅਦ ਕਿਸੇ ਨੇ ਤੁਹਾਡੇ ਆਫਿਸ ਤੋਂ ਫੇਰ ਕੰਟੈਕਟ ਨਹੀਂ ਕੀਤਾ। ਤੁਸੀਂ ਸਾਨੂੰ ਕੱਲ ਜਿਹੜਾ ਭਰੋਸਾ ਸਾਨੂੰ ਦਵਾਇਆ ਸੀਗਾ, ਉਹ ਭਰੋਸਾ ਫੇਰ ਮੈਨੂੰ ਟੁੱਟਦਾ ਨਜ਼ਰ ਆ ਰਿਹਾ।